ਸਤਿ ਸ਼੍ਰੀ ਅਕਾਲ ਜੀ। ਬੈਠੇ ਬੈਠੇ ਕਵਿਤਾ ਬੋਲ ਰਹੀ ਸੀ ਤੇ ਮੈਨੂੰ ਲੱਗਿਆ ਵੀ ਆਪਣੇ ਦਰਸ਼ਕਾਂ ਨਾਲ ਵੀ ਸਾਂਝੀ ਕਰਾਂ। ਮੇਰੀ ਬਹੁਤ ਹੀ ਪਿਆਰੀ ਸਹੇਲੀ ਵਰਿੰਦਰ ਦੀ ਲਿਖੀ ਹੋਈ ਕਵਿਤਾ ਇਹ ਅਟੈਚੀ। ਇਹ ਅਟੈਚੀ ਮੇਰੀ ਵਰੀ ਵਾਲਾ ਸੀ। ਮੈਂ ਜਹਾਜ਼ ਚੜ੍ਹਨ ਵੇਲੇ ਆਪਣੀਆਂ ਕਿਤਾਬਾਂ, ਬਚਪਨ ਦੀਆਂ ਯਾਦਾਂ, ਸੋਹਣੇ ਸੂਟ, ਗਹਿਣੇ, ਚੂੜੀਆਂ, ਝਾਂਜਰਾਂ, ਰੀਝਾਂ, ਉਮੀਦਾਂ ਤੇ ਸੁਪਨੇ ਸਭ ਬੰਦ ਕਰਕੇ ਲਿਆਈ ਸੀ ਤੇ ਇਹ ਸਭ ਬੰਦ ਹੀ ਰਹਿ ਗਿਆ। ਸੋਲਾਂ ਸਾਲ ਬੀਤ ਗਏ ਨੇ, ਕਿਤਾਬਾਂ ਕੱਢੀਆਂ ਨੇ, ਕਿਤਾਬਾਂ ਤੋਂ ਗਰਦ ਝਾੜਦਿਆਂ ਮੇਰੇ ਜ਼ਿਹਨ ਤੋਂ ਗਰਦ ਝੜ ਰਹੀ ਹੈ। ਕਿਤਾਬਾਂ ਨੂੰ ਖੋਲ੍ਹਦੀ ਹਾਂ, ਪੰਨੇ ਪੀਲੇ ਪੈ ਗਏ ਨੇ ਮੇਰੇ ਰੰਗ ਵਾਂਗੂ। ਕਿਤਾਬ ਪੜ੍ਹ ਕੇ ਕਵਿਤਾ ਜਾਗੀ ਹੈ, ਮੈਂ ਜਾਗੀ ਹਾਂ, ਸੁਪਨੇ ਜਾਗੇ ਨੇ, ਹੰਝੂ ਵਹਿ ਤੁਰਦੇ ਨੇ, ਰੀਝਾਂ ਤੇ ਉਮੀਦਾਂ ਦੀ ਚਮਕ ਨਾਲ ਮੇਰੀਆਂ ਅੱਖਾਂ ਚਮਕ ਗਈਆਂ ਨੇ। ਗੂੜ੍ਹੇ ਗੂੜ੍ਹੇ ਸੂਟ, ਇਹ ਸੂਟ ਤਾਂ ਹੁਣ ਮੇਰੀ ਧੀ ਦੇ ਮੇਚ ਆਉਣਗੇ। ਨਹੀਂ, ਮੈਂ ਇਹ ਸੂਟ ਮੇਰੀ ਧੀ ਨੂੰ ਨਹੀਂ ਦੇਣੇ ਤੇ ਨਾ ਇਹ ਗਹਿਣੇ, ਚੂੜੀਆਂ, ਝਾਂਜਰਾਂ ਦਫਨ ਕਰ ਦੇਣੇ ਨੇ ਵਰੀ ਵਾਲੇ ਅਟੈਚੀ 'ਚ ਬੰਦ ਕਰਕੇ ਤੇ ਨਾਲ ਹੀ ਦਫਨ ਕਰ ਦੇਣੀਆਂ ਨੇ ਕੌੜੀਆਂ ਯਾਦਾਂ, ਗਿਲੇ, ਸ਼ਿਕਵੇ, ਰੋਸੇ। ਮੈਂ ਮੇਰੀ ਧੀ ਨੂੰ ਦੇਵਾਂਗੀ ਇਹ ਕਿਤਾਬਾਂ ਤਾਂ ਕਿ ਉਹ ਜਾਗਦੀ ਰਵੇ, ਉਹਦੀ ਕਵਿਤਾ ਜਾਗਦੀ ਰਹੇ, ਉਹਦੇ ਸੁਪਨੇ ਜਾਗਦੇ ਰਹਿਣ, ਉਹਦੇ ਸੁਪਨੇ ਜਾਗਦੇ ਰਹਿਣ। ਬਹੁਤ ਬਹੁਤ ਧੰਨਵਾਦ।